ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਗੋਗਿਆ। ਗੱਲ ਕਰੀਏ ਸਤਿੰਦਰ ਸਿੰਘ ਉਰਫ goldy brar, ਜੋ ਕਿ 1994 ਦਾ ਬਰਥ ਹੈਗਾ ਉਸਦਾ, ਮੁਕਤਸਰ ਦੇ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਉਸਦਾ ਜਿਹੜਾ ਜਨਮ ਹੋਇਆ ਸੀਗਾ। ਹੋਰ ਤੇ ਹੋਰ ਗੱਲ ਕਰੀਏ ਕਿ ਆਖਰ ਉਹ ਇੰਨਾ ਮਸ਼ਹੂਰ ਕਿਸ ਤਰ੍ਹਾਂ ਹੋ ਗਿਆ, ਇੰਨਾ ਮਸ਼ਹੂਰ ਗੈਂਗਸਟਰ ਕਿਸ ਤਰ੍ਹਾਂ ਬਣ ਗਿਆ। 2022 ਦੇ ਵਿੱਚ ਸਿੱਧੂ ਮੂਸੇਵਾਲਾ ਕਤਲकांਡ ਦਾ ਮਾਸਟਰਮਾਈਂਡ goldy brar ਹੁਣ ਆਖਰ ਪਿਛਲੇ ਹੀ ਕੁਝ ਦਿਨਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਆਇਆ, ਕਿਉਂਕਿ ਉਸ ਦੇ ਮਾਰੇ ਜਾਣ ਦੀ ਕੈਲੀਫੋਰਨੀਆ ਦੇ ਵਿੱਚ ਇੱਕ ਸ਼ੂਟ ਆਊਟ ਦੇ ਦੌਰਾਨ ਮਾਰੇ ਜਾਣ ਦੀ ਜਿਹੜੀ ਅਫਵਾਹਾਂ ਵੱਡੇ ਵੱਡੇ ਨਿਊਜ਼ ਚੈਨਲਾਂ ਵੱਲੋਂ ਚਲਾਈ ਜਾ ਰਹੀ ਸੀ, ਪਰ ਹੁਣ ਉਸ ਚੀਜ਼ ਦੀ ਪੁਸ਼ਟੀ ਹੋ ਚੁੱਕੀ ਹੈ ਕੈਲੀਫੋਰਨੀਆ ਪੁਲਿਸ ਵੱਲੋਂ ਕਿ goldy brar ਦਾ ਕੋਈ ਸ਼ੂਟ ਆਊਟ ਨਹੀਂ ਹੋਇਆ ਹੈ, ਕਿ ਜਿਹੜੇ ਉਹ ਵਿਅਕਤੀ ਮਾਰੇ ਗਏ ਸੀਗੇ ਉਹ ਕੋਈ ਹੋਰ ਨੇ, ਜਿਸ ਦੀ ਤਸਵੀਰਾਂ ਅਸੀਂ ਤੁਹਾਨੂੰ ਸਕਰੀਨ ਤੇ ਵੀ ਪੇਸ਼ ਕਰ ਰਹੇ ਹਾਂ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਆਖਰ goldy brar ਇਸ ਕਾਲੇ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਪੈਰ ਰੱਖਦਾ ਹੈ, ਕਿਸ ਤਰ੍ਹਾਂ ਉਹ ਇਸ ਕਾਲੇ ਕੰਮਾਂ ਨੂੰ ਜਿਹੜਾ ਅੰਜਾਮ ਦੇਣਾ ਸ਼ੁਰੂ ਕਰ ਦਿੰਦਾ ਹੈ। ਲਾਰੈਂਸ ਬਿਸ਼ਨੋਈ ਦਾ ਖਾਸ ਮੈਂਬਰ ਤੇ ਐਕਟਿਵ ਮੈਂਬਰ goldy brar ਦੱਸਿਆ ਜਾਂਦਾ ਹੈ। 2022 ਦੇ ਵਿੱਚ ਸਿੱਧੂ ਮੂਸੇਵਾਲਾ ਕਤਲकांਡ ਨੂੰ ਇਸਨੇ ਅੰਜਾਮ ਦਿੱਤਾ ਸੀਗਾ ਕੈਨੇਡਾ ਬੈਠ ਕੇ ਹੀ, ਜਿਸ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਕੈਨੇਡਾ ਦੇ BOLO programme ਦੇ ਵਿੱਚ, ਜਿਸ ਦੇ ਵਿੱਚ ਕੈਨੇਡਾ ਦੇ ਟੌਪ ਮੋਸਟ ਵਾਂਟਡ ਗੈਂਗਸਟਰਸ ਜਾਂ ਕ੍ਰਿਮੀਨਲਸ ਜਿਹੜੇ ਆਉਂਦੇ ਨੇ, ਉਹਨਾਂ ਦੇ ਵਿੱਚ ਵੀ goldy brar ਦਾ ਜਿਹੜਾ ਨਾਮ ਸ਼ਾਮਲ ਸੀਗਾ। ਪਰ ਉਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਫੈਕਟ ਦੱਸ ਦਈਏ, ਜੋ ਕਿ ਸ਼ਾਇਦ ਤੁਹਾਨੂੰ ਹੁਣ ਦਿਮਾਗ ਦੇ ਵਿੱਚ ਕਿੱਕ ਕਰੇਗਾ, ਕਿ ਆਖਰ ਸੀਐਮ ਭਗਵੰਤ ਮਾਨ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਇੱਕ ਵਾਰ ਗੁਜਰਾਤ ਦੇ ਵਿੱਚ ਜਦੋਂ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੋਇਆ ਸੀਗਾ, ਉਸ ਤੋਂ ਕੁਝ ਸਮੇਂ ਬਾਅਦ ਹੀ ਗੁਜਰਾਤ ਦੇ ਵਿੱਚ ਕਾਨਫਰੰਸ ਕਰਕੇ, ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨੂੰ ਇਹ ਜਵਾਬ ਦਿੱਤਾ ਸੀਗਾ, ਜਿਸ ਦੀ ਕਿ ਸ਼ਾਇਦ ਅਸੀਂ ਤੁਹਾਨੂੰ ਜੇਕਰ ਉਹ ਫੁਟੇਜ ਮਿਲੇ ਤਾਂ ਉਹ ਵੀ ਅਸੀਂ ਤੁਹਾਨੂੰ ਪੇਸ਼ ਜ਼ਰੂਰ ਕਰਾਂਗੇ, ਕਿ ਜਿਹੜਾ goldy brar ਹੈਗਾ ਉਹ ਯੂਐਸ ਪੁਲਿਸ ਵੱਲੋਂ ਡਿਟੇਨ ਕਰ ਲਿੱਤਾ ਗਿਆ ਤੇ ਜਲਦ ਤੋਂ ਜਲਦ ਉਸ ਨੂੰ ਪੰਜਾਬ ਲਿਆਂਦਾ ਜਾਵੇਗਾ। ਤੇ ਕੈਲੀਫੋਰਨੀਆ ਪੁਲਿਸ ਸਾਡੇ ਨਾਲ ਇਨ ਟੱਚ ਹੈ ਕਿ goldy brar ਦੀ ਤੁਸੀਂ ਕਸਟਡੀ ਲੈਣਾ ਚਾਹੋਗੇ ਜਾਂ ਅਸੀਂ ਇਹਨੂੰ ਖੁਦ ਜੇਲ੍ਹ ਦੇ ਵਿੱਚ ਰੱਖ ਲਈਏ।
उनकी कैलिफोर्निया पुलिस अभी बहुत ही इनिशियल स्टेज पे मैं बता रहा हूँ, डिटेन किया उन्होंने, उन्होंने संपर्क किया है भारत सरकार से और पंजाब पुलिस से कि जी हमने डिटेन कर लिया है, तो आप बताइए क्या इसका उसको डिपोर्ट करना है या उसकी वापसी करवानी है, क्योंकि अमेरिका के साथ हमारी जो संधि है उसी के मुताबिक हम उसको लेके आएंगे, पक्का लेके आएंगे, और ताकि जिन परिवारों में उसने मतलब सत्थर बिछा दिए, जिन परिवारों में बेटे बेटियों की हत्याएं हो गई, उन परिवारों को थोड़ा सुकून मिल सके। Goldy Brar मेन जो मास्टरमाइंड था, अभी और भी हैं, और भी हैं, अकेला goldy brar नहीं, और भी हैं। हम सभी का रिकॉर्ड है हमारे पास, हम इंटरनेशनली हम बात कर रहे हैं कि वो आ जाएं यहाँ पे और यहाँ पे आके उनसे पूछताछ में और भी कुछ खुलासे हो सकते हैं, कहाँ कहाँ से कैसे कैसे हो सकता है। क्योंकि ये तो पाकिस्तान से करवाता था काम, पाकिस्तान में इसके आदमी थे, पाकिस्तान से ड्रोन आते, ये वो, तो ये गैंग एक प्रॉपर बना हुआ था। तो goldy brar जल्दी पंजाब पुलिस की गिरफ्त में होगा।
ਜੇਕਰ ਉਹ ਸਾਨੂੰ ਫੁਟੇਜ ਮਿਲਦੀ ਹੈ ਤਾਂ ਉਹ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹਾਲਾਂਕਿ ਸਾਡੀ ਪੁਰਾਣੀ ਸਟੋਰੀ ਦੇ ਵਿੱਚ ਇਹ ਫੁਟੇਜ ਤੁਹਾਨੂੰ ਜ਼ਰੂਰ ਮਿਲ ਜਾਏਗੀ, ਜਿਸ ਦਾ ਕਿ ਆਈ ਬਟਨ ਉੱਤੇ ਵੀ ਲਿੰਕ ਮਿਲ ਰਿਹਾ ਹੋਵੇਗਾ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਤੁਹਾਨੂੰ ਲਿੰਕ ਮਿਲ ਜਾਏਗਾ। ਪਰ ਆਖਰ goldy brar ਹੈ ਕੌਣ, ਕਿਸ ਤਰ੍ਹਾਂ ਇਹ ਕਾਲੇ ਕੰਮਾਂ ਦੇ ਵਿੱਚ ਆਂਦਾ ਹੈ, ਇਹ ਵੀ ਤੁਹਾਨੂੰ ਦੱਸ ਦਈਏ ਕਿ goldy brar ਉਰਫ ਸਤਿੰਦਰ ਕਾਲਜ ਡ੍ਰੌਪ ਆਊਟ ਸਟੂਡੈਂਟ ਹੈ 2017 ਦੇ ਵਿੱਚ, ਜਿਸ ਨੇ ਕਿ ਪੰਜਾਬ ਜਾਂ ਇੰਡੀਆ ਕਹਿ ਲਈਏ ਕਿ ਛੱਡ ਦਿੱਤਾ ਸੀਗਾ 2017 ਦੇ ਵਿੱਚ, ਕਿਉਂਕਿ ਇਸ ਦਾ ਜਿਹੜਾ ਵੀਜ਼ਾ ਆ ਗਿਆ ਸੀਗਾ ਕੈਨੇਡਾ ਦਾ, ਜਿਸ ਤੋਂ ਬਾਅਦ ਉੱਥੇ ਜਾ ਕੇ ਕਿਸੇ ਕਾਰਨਵਸ਼ ਜੋ ਕਿ ਸਾਨੂੰ ਹਲੇ ਤੱਕ ਨਹੀਂ ਪਤਾ ਚੱਲੇ, ਨਾ ਸੂਤਰਾਂ ਮੁਤਾਬਕ ਤੇ ਨਾ ਕੋਈ ਅਫੀਸ਼ੀਅਲ ਕਨਫਰਮੇਸ਼ਨ ਦੇ ਰਾਹੀਂ, ਕਿ ਇਹ ਕਿਸ ਤਰ੍ਹਾਂ ਇਸ ਕ੍ਰਿਮੀਨਲ ਵਰਲਡ ਦੇ ਵਿੱਚ ਆ ਗਿਆ। ਪਰ ਇੱਕ ਹੋਰ ਫੈਕਟ ਅਜਿਹਾ ਹੈਗਾ ਕਿ ਜੋ ਕਿ ਸੁਣ ਕੇ ਸ਼ਾਇਦ ਤੁਹਾਨੂੰ ਹੈਰਾਨ ਕਰ ਦੇਗਾ ਕਿ ਸਤਿੰਦਰ ਸਿੰਘ ਉਰਫ goldy brar ਦੇ ਪਿਤਾ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੇ ਸੀਗੇ। ਇੱਕ ਜਿਹੜੀ ਇਹ ਕਿੱਕ ਹੈਗੀ ਉਹ ਦਿਮਾਗ ਦੇ ਵਿੱਚ ਜ਼ਰੂਰ ਆਏਗੀ ਕਿ ਆਖਰ ਪੰਜਾਬ ਪੁਲਿਸ ਦਾ ਮੁਲਾਜ਼ਮ ਦਾ ਬੇਟਾ ਇਸ ਤਰ੍ਹਾਂ ਕਿਸ ਤਰ੍ਹਾਂ ਇੰਨਾ ਵੱਡਾ ਤੇ ਇੰਨਾ ਨਾਮੀ ਮਸ਼ਹੂਰ ਗੈਂਗਸਟਰ ਬਣ ਗਿਆ, ਜਿਸ ਦੇ ਚਰਚੇ ਅੱਜ ਪੂਰੇ ਵਰਲਡ ਦੇ ਵਿੱਚ ਛਾਏ ਹੋਏ ਨੇ ਕਿ ਆਖਰ ਕਿੱਧਰ ਹੈ goldy brar, ਜਿੰਦਾ ਹੈ ਕਿ ਮਰ ਗਿਆ। ਪਰ ਹੁਣ ਤੱਕ ਤੁਹਾਨੂੰ ਦੱਸ ਦਈਏ, ਸਾਡੀ ਕਨਫਰਮੇਸ਼ਨ ਤੇ USA ਦੀ ਕਨਫਰਮੇਸ਼ਨ ਰਾਹੀਂ ਸਾਨੂੰ ਇਹ ਪਤਾ ਲੱਗ ਚੁੱਕਿਆ ਕਿ goldy brar ਹਾਲੇ ਤੱਕ ਨਹੀਂ ਫੜਿਆ ਗਿਆ, ਨਾ ਹੀ ਉਹ ਮਾਰਿਆ ਗਿਆ ਹੈ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ। ਇਸ ਦੇ ਬਾਰੇ ਜ਼ਰੂਰ ਵਿਸ਼ੇਸ਼ ਤੌਰ ਤੇ ਕਮੈਂਟ ਕਰਿਓ ਕਿ ਆਖਰ ਤੁਹਾਨੂੰ ਕਿਸ ਤਰ੍ਹਾਂ ਲੱਗਦਾ। ਇੱਕ ਪਾਸੇ ਸੀਐਮ ਭਗਵੰਤ ਮਾਨ ਲੋਕਾਂ ਅੱਗੇ ਇਹ ਚੀਜ਼ ਕਹਿ ਰਹੇ ਸੀਗੇ ਕਿ ਅਸੀਂ goldy brar ਨੂੰ ਜਲਦ ਲਿਆਵਾਂਗੇ ਪੰਜਾਬ, ਤੇ ਉੱਥੇ ਹੀ ਉਸ ਦੇ ਹੁਣ ਮਾਰੇ ਜਾਣ ਦੀ ਝੂਠੀਆਂ ਖਬਰਾਂ ਵੱਡੇ ਵੱਡੇ ਚੈਨਲਾਂ ਵੱਲੋਂ ਚਲਾਈ ਜਾ ਰਹੀਆਂ ਕਿ ਆਖਰ ਪੋਲਿਟਿਕਸ ਤੇ ਮੀਡੀਆ ਸਹੀ ਰਾਹ ਜਾ ਰਿਹਾ ਹੈ, ਤੁਹਾਨੂੰ ਸਹੀ ਫੈਕਟਸ ਐਵੀਡੈਂਸ ਦੇ ਨਾਲ ਉਹ ਸਹੀ ਚੀਜ਼ਾਂ ਦੱਸ ਰਹੇ ਹੈ ਕਿ ਨਹੀਂ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।